ਸਾਲ ਤੇ 1 ਮਹੀਨੇ ਦੀ ਖੀਰੀ ਆ, ਹਜੇ ਦੰਦਾਂ 'ਚ ਵਿੱਥ ਵੀ ਨਹੀਂ ਪਾਈ ਝੋਟੀ ਨੇ। ਤਾਂ ਲੋਕਾਂ ਵਾਂਗੂ ਕਦੇ ਸੀਮਨ ਦੱਸਿਆ ਨਾ, ਆਪਾਂ ਦੱਸ ਕੇ ਸੀਮਨ ਵੇਚਦੇ ਆ, ਕਿਉਂਕਿ ਆਪਣੀਆਂ ਹੁੰਦੀਆਂ ਖਰੀਦੀਆਂ ਬਾਈ।
ਠੀਕ ਹੈ ਬਾਈ ਜੀ। ਹਾਂਜੀ ਕਿਸਾਨ ਵੀਰੋ, ਪਹਿਲਾਂ ਸਵਾਗਤ ਹੈ ਤੁਹਾਡਾ ਆਪਣਾ ਕਿੱਤਾ ਚੈਨਲ ਤੇ। ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ ਥਰਾਜ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਾਈ ਕੋਲੇ ਤਿੰਨ ਮੱਝਾਂ ਵਿਕਾਊ ਆ, ਜੋ ਕਿ ਸੱਜਰ ਸੂਈਆਂ ਤੇ ਬਹੁਤ ਸੋਹਣੀ ਮੱਝਾਂ ਗਾ। ਤੇ ਕਰਦੇ ਹਾਂ ਆਪਾਂ ਬਾਈ ਨਾਲ ਗੱਲਬਾਤ, ਕੀ ਰੇਟ ਆ, ਕਿੰਨਵਾਂ ਸੂਆ ਤੇ ਕਿੰਨਾ ਦੁੱਧ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਪਹਿਲਾਂ ਤਾਂ ਆਪਣਾ ਨਾਮ?
ਆਪਣਾ ਨਾਮ ਬਾਈ ਗੁਰਪ੍ਰੀਤ ਸਿੰਘ, ਪਿੰਡ ਥਰਾਜ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ ਜੀ। ਠੀਕ ਹੈ ਜੀ।
ਮੋਬਾਈਲ ਨੰਬਰ 98767 45854।
ਠੀਕ ਹੈ ਬਾਈ ਜੀ। ਬਾਈ ਜੀ, ਪਹਿਲਾਂ ਤਾਂ ਆਪਾਂ ਉਹ ਵੱਡੀ ਮੱਝ ਤੋਂ ਸਟਾਰਟ ਕਰਦੇ ਆਂਗੇ।
ਹਾਂਜੀ ਬਾਈ।
ਬਾਈ ਜੀ, ਇਹਦਾ ਰੇਟ ਕੀ ਹੈ ਜੀ?
ਰੇਟ ਬਾਈ ਇਹਦਾ ਹੈਗਾ 2.15।
2,15,000 ਜੀ।
ਹਾਂ, ਦੁੱਧ 20 ਕਿਲੋ ਹਾਜ਼ਰ ਆ ਬਾਈ, ਮਗਰ ਕੱਟੀਆਂ ਤਿੰਨਾਂ ਮੱਝਾਂ ਦੀ ਆ।
ਠੀਕ ਹੈ ਜੀ। ਤਿੰਨਾਂ ਮੱਝਾਂ ਦੇ ਮਗਰ ਕੱਟੀਆਂ ਜੀ।
ਦੂਜੇ ਸੂਏ ਆ ਬਾਈ।
ਠੀਕ ਹੈ ਜੀ। ਬਾਈ ਸਿੰਗਾਂ ਦੀ ਬੜੀ ਸੋਹਣੀ ਆ ਮੱਝ।
ਹਾਂ, ਬਾਕੀ ਬਾਈ ਵਜਨ ਤੇ ਕੱਦ ਮੇਰਾ 6 ਫੁੱਟ ਆ, ਬੰਦਾ ਕੋਈ ਵੀਡੀਓ 'ਚ ਨਹੀਂ ਪਤਾ ਲੱਗਦਾ, ਅੰਦਾਜ਼ਾ ਲਾ ਲੈ, ਮੋਢੇ ਤੱਕ ਤਿੰਨੇ ਆਉਂਦੀਆਂ, ਸੇਮ ਹਾਈਟ ਦੀਆਂ ਮੱਝਾਂ।
ਠੀਕ ਹੈ ਜੀ। ਬਾਈ ਜੀ, ਆਪਾਂ ਦੁੱਧ ਦੀ ਗੱਲ ਕਰੀਏ ਤਾਂ ਕਿੰਨਾ ਦੁੱਧ ਹੈ ਥੱਲੇ?
ਦੁੱਧ ਦੇ ਥੱਲੇ 20 ਕਿਲੋ ਨੈਟ ਹਾਜ਼ਰ ਆ ਵੀਰੇ,
ਡੱਬੇ ਵਾਲਾ।
ਹਾਂ, ਆਪਾਂ ਦੋ ਟਾਈਮ ਚਵਾ ਦਾਂਗੇ।
ਦੋ ਟਾਈਮ ਚਵਾ ਕੇ ਦਵਾਂਗੇ।
ਮਗਰ ਬਾਈ ਕੱਟੀ ਬਹੁਤ ਚੰਗੀ ਆ, ਇਹਨੂੰ ਅੱਜ ਹੈਗਾ 13ਵਾਂ 14ਵਾਂ ਦਿਨ ਸੂਈ ਨੂੰ।
13ਵਾਂ 14ਵਾਂ ਦਿਨ ਅੱਜ ਹੋ ਗਿਆ ਇਹਨੂੰ।
ਹਾਂ, ਵੇਖ ਬਾਈ ਕਿੱਡਾ ਪਿੱਠ ਪੁੜਾ ਚੌੜਾ ਕੱਟੀ ਦਾ, ਬਾਕੀ ਮੈਂ ਕਿੰਨੀ ਸ਼ੌਕੀਨ ਆ ਪਿੱਠ ਪੁੜੇ ਦੀ। ਤੇ ਬਾਈ ਲੇਵਾ ਦੇਖ ਬਾਈ, ਗਾਈਆਂ ਵਾਂਗੂ ਲੱਗਾ, HF ਗਾਈਆਂ ਵਾਂਗੂ ਲੇਵਾ।
ਲਓ ਮਿੱਤਰੋ, ਲੇਵਾ ਚੈੱਕ ਕਰੋ।
ਆਪਾਂ ਚਲਾ ਕੇ ਦਿਖਾਉਂਦੇ, ਕੱਢ ਦਿੰਦੇ ਬਾਹਰ।
ਹਾਂ ਬਾਈ, ਤੋਰ ਕੇ ਜ਼ਰੂਰ ਦਿਖਾਵਾਂਗੇ ਆਪਾਂ ਵੀਡੀਓ 'ਚ। ਦੇਖੋ ਬਾਈ ਜੀ, ਪਹਿਲਾਂ ਤਾਂ ਕਰਮ ਵਾਲੀ ਦਾ ਹਵਾਨਾ ਚੈੱਕ ਕਰੋ। ਦੇਖੋ ਬਾਈ, ਬਹੁਤ ਸੋਹਣਾ ਹਵਾਨਾ ਲੱਗਿਆ, ਥਣਾਂ ਦਾ ਪੂਰਾ ਗੈਪ ਹੈਗਾ, ਚੰਗਾ ਹਵਾਨਾ। ਤੇ ਬਾਈ ਜੀ ਸਿੰਗੀ ਸੁੰਗੀ ਦੀ ਪੂਰੀ ਬਹੁਤ ਸੋਹਣੀ ਝੋਟੀ ਹੈਗੀ। ਬਾਕੀ ਬੱਚੇ ਥੋੜਾ ਜ਼ਿਆਦਾ ਕਰਦੀ ਹੈਗੀ। ਦੇਖੋ ਮਿੱਤਰੋ, ਇੱਕ ਵਾਰੀ ਤੁਹਾਨੂੰ ਆਪਾਂ ਥਣਾਂ ਦਾ ਗੈਪ ਜ਼ਰੂਰ ਚੈੱਕ ਕਰਾਵਾਂਗੇ।
ਦੁੱਧ ਤਾਂ ਬਾਈ ਇਹ ਕੜ ਕੁੜ ਮੈਲਾ ਮੂਲਾ ਚੱਲ ਪਿਆ, ਵਧਣਾ ਹਜੇ ਨੇ।
ਠੀਕ ਹੈ ਬਾਈ ਜੀ।
ਹਾਂ, ਮਾਲਕਾਂ ਨੇ ਦੱਸਿਆ 22-23 ਕਿਲੋ।
ਮਾਲਕਾਂ ਨੇ ਦੱਸੇ ਮੁਤਾਬਕ 22-23 ਕਿਲੋ ਹੈਗਾ।
ਹਾਂ, ਇਸ ਟਾਈਮ 20 ਹਾਜ਼ਰ ਆ ਬਾਈ, ਕੋਈ ਮਰਜ਼ੀ ਬੰਦਾ ਦੋ ਟਾਈਮ ਚੋਲੇ। ਸੰਭੀ ਵੇਖ ਬਾਈ ਕਿੰਨੀ ਭਲੀ ਆ ਮੈਂਹ।
ਤੁਸੀਂ ਆਪਦੇ ਮੁਤਾਬਕ 20 ਲੀਟਰ ਦੁੱਧ ਕਹਿ ਕੇ ਦਿੰਦੇ ਆ,
ਹਾਂ ਬਾਈ, ਚਵਾ ਕੇ ਦੇਵਾਂਗੇ ਆਪਾਂ।
ਚਵਾ ਕੇ ਦਓਗੇ?
ਹਾਂ।
ਠੀਕ ਹੈ ਬਾਈ ਜੀ। ਕਿਸੇ ਨੇ ਵੀ ਬਾਈ ਗੋਪੀ ਤੋਂ ਮੱਝ ਲੈਣੀ ਹੋਵੇ, ਬਾਈ ਕਹਿੰਦਾ 20 ਲੀਟਰ ਆਪਾਂ ਦੋਨੇ ਟਾਈਮ ਚਵਾ ਕੇ ਮੱਝ ਫੇਰ ਦੇਵਾਂਗੇ। ਗੋਪੀ ਬਾਈ ਜੀ, ਆਜੋ ਆਪਾਂ ਅਗਲੀ ਮੱਝ ਦੀ ਗੱਲ ਕਰੀਏ।
ਇਹਦੇ ਮਗਰ ਵੀ ਕੱਟੀ ਆ ਬਾਈ, ਇਹਨੂੰ ਅੱਜ ਤੀਜਾ ਦਿਨ ਹੋਇਆ ਸੂਈ ਨੂੰ, ਬੱਚੇ ਦੇ ਅਜੇ ਦੰਦਾਂ ਤੇ ਮਾਸ ਆ, ਚੈੱਕ ਕਰਾ ਦਿਓ, ਲਿਆ ਨਹੀਂ ਅਜੇ।
ਠੀਕ ਹੈ। ਲਓ ਬਾਈ ਜੀ, ਤੀਜਾ ਦਿਨ ਆ ਬਾਈ ਦੇ ਕਹਿਣ ਦੇ ਮੁਤਾਬਕ ਤੇ ਦੰਦਾਂ ਤੇ ਮਾਸ ਇਹ ਵਾਕਈ ਨਹੀਂ ਲਿਆ ਬਾਈ ਜੀ। ਬਾਕੀ ਤੁਸੀਂ ਵੀਡੀਓ 'ਚ ਦੇਖ ਲਿਆ ਤਾਂ
ਇਹ ਝੋਟੀ ਬਾਈ 2 ਸਾਲ ਤੇ 1 ਮਹੀਨੇ ਦੀ ਖੀਰੀ ਆ, ਅਜੇ ਦੰਦਾਂ 'ਚ ਵਿੱਥ ਵੀ ਨਹੀਂ ਪਾਈ ਝੋਟੀ ਨੇ।
2 ਸਾਲ ਤੇ 1 ਮਹੀਨਾ ਹਜੇ ਖੀਰੀ ਆ।
1 ਮਹੀਨੇ ਦੀ। ਹਾਂ, ਹਾਂ, ਦੰਦਾਂ 'ਚ ਕੋਈ ਵਿੱਥ ਨਹੀਂ ਪਾਈ, ਬੰਦਾ ਦੰਦ ਆ ਕੇ ਪੱਟ ਲੇ, ਜੇ ਵਿੱਥ ਵੀ ਪਾਈ ਹੋਵੇ ਤਾਂ ਵੀ ਆਪਾਂ ਦੇਣਦਾਰ ਬੈਠੇ ਆ ਬੰਦੇ ਨੂੰ।
ਠੀਕ ਹੈ ਜੀ।
ਹਾਂ, ਇਹਦੇ ਥੱਲੇ ਇਸ ਟਾਈਮ 10 ਕਿਲੋ ਬੋਲਾ ਹਾਜ਼ਰ ਆ ਵੀਰੇ।
ਠੀਕ ਹੈ। ਲੈ ਗੋਪੀ ਬਾਈ, ਇੱਕ ਵਾਰੀ ਉਹਨੂੰ ਤੋੜ ਕੇ ਦਿਖਾਈ।
ਤੇ ਬਾਈ ਝੋਲ ਝਾਲ ਵੇਖ ਬਾਈ, ਗਾਈਆਂ ਵਾਂਗੂ ਹੀ ਲੱਗੀ ਆ ਮਈਆਂ ਨੂੰ। ਬਾਕੀ ਆਪਾਂ ਬਾਈ ਸਵੇਰ 7 ਵਜੇ ਦੀਆਂ ਚੋਈਆਂ, ਟਾਈਮ ਤੋਂ ਟਾਈਮ ਮਈਆਂ ਇੰਨੀਆਂ ਹੋਣਗੀਆਂ, ਕੋਈ ਇਹ ਵੀਰ ਨਾ ਕਹਦੇ ਵੀ ਦੁੱਧ ਰੋਕ ਕੇ ਵੀਡੀਓ ਬਣਾ ਰਹੇ ਆ।
ਠੀਕ ਹੈ, ਆਪਾਂ ਏਖੜ ਨਹੀਂ ਲਾਇਆ।
ਏਖੜ ਬਾਈ ਆਪਾਂ ਲਾਉਂਦੇ ਨਹੀਂ, ਕਿਉਂਕਿ ਆਪਾਂ ਚਵਾਉਣੀਆਂ ਹੁੰਦੀਆਂ, ਲੋਕਾਂ ਨੂੰ ਚਵਾ ਕੇ ਵੇਚਣੀਆਂ ਹੁੰਦੀਆਂ। ਨੇੜੇ ਹੋ ਕੇ ਦਿਖਾ ਦੇ ਬਾਈ। ਬਾਕੀ ਕੱਦ ਵੱਢ ਦੀ ਵੇਖ ਕਿੱਡੀ ਮੈਂ ਕਾਲੀ ਆ, ਕੋਈ ਆਪਾਂ ਪਿੰਡਿਆਂ ਨੂੰ ਤੇਲ ਨਹੀਂ ਲਾਇਆ, ਸਿੰਗਿਆਂ ਨੂੰ ਮਾੜਾ ਮਾੜਾ ਲੱਗਾ ਹੋਇਆ।
ਠੀਕ ਹੈ ਜੀ।
ਹਾਂ, ਡੰਜ ਕਾਲੀਆਂ, ਬਾਕੀ ਬੱਚੇ ਤਿੰਨਾਂ ਮਗਰੀ ਟੌਪ ਦੇ ਬੱਚੇ ਆ।
ਲਓ ਬਾਈ ਜੀ, ਉਧਰੋਂ ਥੋੜੀ ਲਾਈਟ ਪੈਂਦੀ ਸੀ, ਆਪਾਂ ਦੁਬਾਰੇ ਹਵਾਨਾ ਦਿਖਾਉਣੇ ਆ ਕਰਮ ਵਾਲੀ ਦਾ। ਦੇਖੋ ਬਾਈ ਜੀ, ਬਹੁਤ ਸੋਹਣਾ ਹਵਾਨਾ ਲੱਗਿਆ ਤੇ ਥਣਾਂ ਦਾ ਪੂਰਾ ਗੈਪ ਆ। ਬੰਨ ਦੇ ਗੋਪੀ ਬਾਈ।
ਬਾਕੀ ਬਾਈ ਲੋਕਾਂ ਕੋਲੇ ਦੋਂਦੀਆਂ ਚੌਗੀਆਂ ਫੰਡਰ ਫਿਰਦੀਆਂ, ਖੀਰੀ ਸੂਈ ਹੋਈ ਆ, ਮਗਰ ਵੀ ਕੱਟੀ ਆ।
ਠੀਕ ਹੈ ਬਾਈ ਜੀ।
ਹਾਂ
ਗੋਪੀ ਬਾਈ, ਆਪਾਂ ਇਹਦੇ ਰੇਟ ਦੀ ਗੱਲ ਕਰੀਏ,
ਰੇਟ ਤਾਂ ਬਈ ਏਡੀ ਝੋਟੀ ਦਾ ਭਾਵੇਂ ਕਿੰਨੇ ਮਰਜ਼ੀ ਮੰਗਾਈ ਆ, ਪਰ ਆਪਾਂ ਯੈਸ ਨੋ 140 ਦੀ ਆ, ਮਾਣ ਤਾਨ ਕਰ ਦਾਂਗੇ।
140 ਦੀ ਆ, ਬਾਕੀ ਮਾਨਤਾਨ ਕਰੋਗੇ।
ਦੋ ਟਾਈਮ ਚਵਾ ਕੇ ਦੇਵਾਂਗੇ ਬਈ। ਭੋਰਾ ਔਲ ਪਾਣੀ ਕੱਟੀ ਨੂੰ ਅਜੇ ਤੀਜਾ ਹੀ ਡੰਗ ਆ, ਨਾ ਇਹਨੇ ਔਲ ਕੀਤੀ ਨਾ ਕੁਝ ਹੋਰ।
ਠੀਕ ਹੈ,
10 ਕਿਲੋ ਚਵਾ ਕੇ ਦੇਵਾਂਗੇ, ਬੱਚੇ ਸਮੇਤ 10 ਕਿਲੋ ਬੋਲਾ ਹਾਜ਼ਰ ਆ।
ਠੀਕ ਹੈ। ਗੋਪੀ ਬਾਈ, ਜੇ ਆਪਾਂ ਨਸਲ ਦੀ ਗੱਲ ਕਰੀਏ ਤਾਂ ਕਿਹੜੀ ਨਸਲ 'ਚ ਪੈਂਦੀ ਹੈ ਇਹ?
ਨਸਲ ਤਾਂ ਵੀਰੇ ਮੂਹਰਾ ਹੀ ਹੁੰਦੀ ਆ ਆਪਣੇ ਕੋਲੇ ਹਾਂ, ਆਪਾਂ ਐਵੇਂ ਨਾ ਤਾਂ ਲੋਕਾਂ ਵਾਂਗੂ ਕਦੇ ਸੀਮਨ ਦੱਸਿਆ, ਨਾ ਆਪਾਂ ਦੱਸ ਕੇ ਸੀਮਨ ਵੇਚਣੇ ਆ, ਕਿਉਂਕਿ ਆਪਣੀਆਂ ਹੁੰਦੀਆਂ ਖਰੀਦੀਆਂ ਬਾਈ।
ਜ਼ਿਆਦਾਤਰ ਮੋਹਰੇ ਰੱਖਦੇ ਆਪਾਂ। ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਜਿਹੜੇ ਤਾਂ ਕਾਰੀਗਰ ਬੰਦੇ ਆ, ਮੰਨ ਕੇ ਚੱਲ ਵੀ ਜਿਨ੍ਹਾਂ ਨੇ ਦੁੱਧ ਪੀਣਾ, ਹੁਣ ਹਰੇਕ ਤੈਨੂੰ ਪਤਾ ਵੀ ਬਜ਼ੁਰਗਾਂ ਤੋਂ ਲੈ ਕੇ ਆਪਣਾ ਇਹੀ ਕਿੱਤਾ ਵਪਾਰ ਦਾ ਮੰਨਦਾ, ਤੇ ਲੋਕਾਂ ਨੂੰ ਵੀ ਪਤਾ ਮੱਝਾਂ ਰੱਖਦੇ ਆ, ਹਰੇਕ ਨੂੰ ਪਤਾ ਵੀ ਕਿਹੜੀ 'ਚ ਕਿਹੜੀ ਕੁਆਲਿਟੀ ਆ ਬਾਈ।
ਹਾਂਜੀ ਹਾਂਜੀ। ਠੀਕ ਹੈ ਬਾਈ,
ਸੀਮਨ ਦੱਸੇ ਨਾ ਕੋਈ ਜ਼ਿਆਦਾ, ਮੰਨ ਕੇ ਚੱਲ ਇਹ ਨਹੀਂ ਵੀ ਮਹਿੰਗੀਆਂ ਵਿਕ ਜਾਣਗੀਆਂ, ਜਿਹੜੀ ਚੀਜ਼ ਨੇ ਜਿੰਨੇ ਦਾ ਵਿਕਣਾ ਬਾਈ ਉਨੇ ਦਾ ਵਿਕਣਾ।
ਸਹੀ ਗੱਲ ਆ ਬਾਈ ਜੀ।
ਹਾਂ, ਬਾਕੀ ਚਾਪਾਂ ਦਾ ਦੁੱਧ ਚਾਹੀਦਾ ਤੇ ਬਾਕੀ ਹਾਂ ਬਰੀਡਾਂ ਚੰਗੀਆਂ ਬਾਈ।
ਠੀਕ ਹੈ ਬਾਈ ਜੀ।
ਸੀਮਨ ਆਪਾਂ ਨੂੰ ਦੱਸੇ ਸੀ, ਪਰ ਆਪਾਂ ਕਿਸੇ ਨੂੰ ਨਹੀਂ ਦੱਸਣੇਗਾ, ਕਿਉਂਕਿ ਆਪਾਂ ਨੂੰ ਐਵੇਂ ਗਲਤ ਦੱਸਿਆ ਜਾਵੇ ਬਾਅਦ ਚ ਉਹ ਗੱਲ।
ਠੀਕ ਆ, ਆਪਾਂ ਝੂਠ ਨਹੀਂ ਬੋਲਣਾ ਕਿਸੇ ਨੂੰ ਵੀ, ਕਹਿਣ ਦਾ ਮੁਤਾਬਕ ਤੁਹਾਡਾ ਇਹੀ ਆ।
ਹਾਂ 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 ਵੀਰੇ,
ਗੋਪੀ ਬਾਈ, ਆਪਾਂ ਨੂੰ ਵਪਾਰ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਆਪਣੀ ਦੂਜੀ ਪੀੜ੍ਹੀ 'ਚ ਕੰਮ ਆ, ਪਹਿਲਾਂ ਡੈਡੀ ਹੋਣੀ ਕਰਦੇ ਸੀ, ਆਪਾਂ 7-8 ਸਾਲਾਂ ਦੇ ਨਾਲ ਜਾਣਾ ਸਟਾਰਟਿੰਗ ਕਰਤੀ ਸੀਗੀ।
ਠੀਕ ਹੈ, ਬਜ਼ੁਰਗਾਂ ਨਾਲ ਤੁਸੀਂ ਜਾਣਾ ਸਟਾਰਟ ਕਰਤਾ ਸੀਗਾ।
ਹਾਂ ਹਾਂ ਵੀਰੇ, ਬਾਕੀ ਆਪਣਾ ਖੇਤੀ ਦਾ ਕੰਮ ਆ, ਕੋਈ ਬਈ ਪੱਕਾ ਵਪਾਰ ਦਾ ਨਹੀਂਗਾ, ਦੋਨਾਂ ਕੰਮ ਨਾਲ ਇਕੱਠਾ ਚਲਾਈ ਜਾਂਦੇ ਆ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਦੋ ਚਾਰ ਪਸ਼ੂ ਚੰਗੇ ਲੈ ਕੇ ਵੇਚਦੇ ਆ, ਐ ਨੀ ਵੀ 10-12 ਬੰਨ ਕੇ ਉਹ ਕੰਮ ਨਹੀਂ ਆਪਣਾ।
ਵੀ ਆਪਾਂ ਪਹਿਲਾਂ ਖਰੀਦ ਕੇ ਲਿਆ ਕੇ ਤਸੱਲੀ ਪਹਿਲਾਂ ਤੁਸੀਂ ਕਰਦੇ ਹੋ, ਫਿਰ ਉਸ ਤੋਂ ਬਾਅਦ ਗਾਹਕ ਨੂੰ ਦਿੰਦੇ ਹੋ ਸਾਂਭ ਸੰਭਾਲ ਕੇ।
2000 ਹਾਂ ਹਾਂ, ਸਾਂਭ ਗਾਹਕ ਨੂੰ ਦਿੰਦੇ ਆ, ਪਹਿਲਾਂ ਸਾਂਭਦੇ ਆ, ਮੈਂ ਵੇਖਦੇ ਆ ਵੀ ਕਿੱਥੇ ਮੈਂ ਹਾਜ਼ਰ ਆ, ਕੀ ਕੁਛ ਆ।
ਠੀਕ ਹੈ ਬਾਈ ਜੀ।
ਫਿਰ ਆਪਾਂ ਅਗਲੇ ਨੂੰ ਦੋ ਟਾਈਮ ਚਵਾ ਕੇ ਮਾਲ ਵੇਚਦੇ ਆ ਬਾਈ।
ਠੀਕ ਹੈ ਬਾਈ ਗੋਪੀ ਜੀ, ਆਪਾਂ ਕਰਦੇ ਆ ਅਗਲੀ ਮੱਝ ਦੀ ਗੱਲ। ਗੋਪੀ ਬਾਈ, ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਬਾਈ ਅੱਜ ਛੇਵਾਂ ਦਿਨ ਆ, ਇਹਦੇ ਮਗਰ ਵੀ ਕੱਟੀ ਆ ਬਾਈ।
ਇਹਦੇ ਮਗਰ ਵੀ ਕੱਟੀ ਆ।
ਹਾਂ, ਇਹ ਚਾਰ ਦੰਦ ਦਾ ਮੂੰਹੋਂ।
ਇਹ ਮੂੰਹੋਂ ਚਾਰ ਦੰਦ ਆ।
ਹਾਂ।
ਬਾਈ ਸਿੰਗੀ ਦੇਖੋ, ਬਹੁਤ ਸੋਹਣੀ ਸਿੰਗੀ ਲੱਗੀ ਹੈਗੀ ਤੇ ਬਾਕੀ ਆਪਾਂ ਤੋਰ ਕੇ ਦਿਖਾਵਾਂਗੇ।
ਇਹਦੇ ਥੱਲੇ ਬਾਈ 10-11 ਕਿਲੋ ਹਾਜ਼ਰ ਆ, ਦੁੱਧ ਪਾ ਦੂ 12-13 ਹੀ।
12-13 ਪਾ ਦੂ।
ਹਾਂ, 11 ਕਿਲੋ ਹਾਜ਼ਰ ਆ।
11 ਕਿਲੋ ਇਸ ਵਕਤ ਹਾਜ਼ਰ ਆ।
ਹਾਂ, ਥਣ ਥੁਣ ਵੇਖ ਬਾਈ ਕਿੰਨਾ ਚੰਗਾ ਲੱਗਾ। ਬਾਕੀ ਇਧਰ ਥੋੜੀ ਧੁੱਪ ਪੈਂਦੀ ਅੰਦਰ।
ਦੇਖੋ ਬਾਈ ਜੀ, ਬਾਕੀ ਆਪਾਂ ਅੰਦਰ ਦਿਖਾਵਾਂਗੇ, ਇਧਰੋਂ ਥੋੜੀ ਲਾਈਟ ਜ਼ਿਆਦਾ ਪੈਂਦੀ ਹੈਗੀ।
ਬਾਕੀ ਬਾਈ ਲੇਵੇ ਦੀ ਕੁਆਲਿਟੀ ਦਿਖਾ ਦੀ, ਫਿਟਨੈਸ ਵਾਲੇ ਲੇਵੇ ਆਪਣੇ ਕੋਲੇ, ਕੋਈ ਉਹੋ ਜਿਹੇ ਨਹੀਂ ਪਾਸੇ ਨਾ ਹੋਣਗੇ ਮੱਝਾਂ ਨੂੰ ਭੋਰਾ ਹੀ ਸਾਈਡ ਸੱਪਾ ਜੱਕਾ ਨਹੀਂ ਹੁੰਦਾ ਬਾਈ।
ਦੇਖੋ ਬਾਈ ਜੀ। ਠੀਕ ਹੈ ਜੀ।
ਪੱਧਰ ਮੱਝਾਂ ਲੈਨੇ ਆਪਾਂ।
ਹਵਾਨਾ ਕਰਮ ਇਹਦਾ ਚੰਗਾ ਲੱਗਿਆ। ਆਪਾਂ ਦੂਜੀ ਸਾਈਡ ਤੋਂ ਕੈਮਰਾ ਮਾਰ ਦਿਆਂਗੇ। ਗੋਪੀ ਵੀ ਘੁਮਾ ਥੋੜੀ ਜੀ।
ਤੋਰੀ ਦਿੰਨੇ ਮਾੜੀ ਹੋਰ ਬਾਈ। ਬਾਕੀ ਸਾਵੀਆਂ ਪਲੀਆਂ ਮੱਝਾਂ ਬਾਈ।
ਦੇਖੋ ਬਾਈ ਜੀ, ਥਣਾਂ ਦਾ ਪੂਰਾ ਗੈਪ ਆ, ਮੁੱਠੀ ਵਾਲੇ ਥਣ ਆਗੇ, ਪਿੱਠ ਪੂਰੇ ਦੀ ਬਾਈ ਦੇ ਕਹਿਣ ਦੇ ਮੁਤਾਬਕ ਪੂਰੀਆਂ ਸਾਫ਼ ਮੱਝਾਂ ਰੱਖੀਆਂ ਹੋਈਆਂ ਬਾਈ ਨੇ। ਬਾਕੀ ਬਾਈ ਜੀ ਦੇਖੋ ਤੁਸੀਂ, ਜੋ ਸੰਭਾਈ ਆ ਬਾਈ ਦੀ ਉਹ ਤੁਹਾਨੂੰ ਵੀਡੀਓ 'ਚ ਆਪ ਹੀ ਦਿਖਦੀ ਆ ਹਨਾ। ਆਪਾਂ ਨਾ ਤਾਂ ਝੂਠ ਬੋਲਣਾ, ਜੋ ਦਿਖਾਉਣਾ ਤੁਹਾਨੂੰ ਵੀਡੀਓ ਨੇ ਉਹੀ ਦਿਖਾਉਣਾ।
ਗੰਢੀਆਂ ਮੱਝਾਂ।
ਬਾਈ ਜੀ ਪੂਰੀਆਂ ਠੰਡੀਆਂ ਸੀਲ ਮੱਝਾਂ ਹਨਾ ਗਾਂਗਾਂ ਵਾਂਗੂ। ਗੋਪੀ ਬਾਈ ਲੇਵੇ ਤੇ ਹੱਥ ਮਾਰ ਕੇ ਦਿਖਾ ਇੱਕ ਵਾਰੀ।
ਥੋੜਾ ਬਾਈ ਮਗਰ ਦੀ ਆ ਥੋੜਾ ਜੱਕਦੀ ਹੈ ਤੇਥੋਂ। ਲੈ ਬਾਈ।
ਦੇਖੋ ਬਾਈ, ਪੂਰੀਆਂ ਠੰਡੀਆਂ ਸੀਲ ਮੱਝਾਂ, ਦੂਜੀਆਂ ਮੱਝਾਂ ਵੀ ਇਸੇ ਤਰ੍ਹਾਂ ਹੀ ਆ।
ਹਾਂ ਬਾਈ, ਸਾਰੀਆਂ ਠੰਡੀਆਂ ਹੀ ਆ ਮੱਝਾਂ ਆਪਣੇ।
ਠੀਕ ਹੈ।
ਬਾਕੀ ਬਾਈ ਬੱਚਾ ਲਾ ਕੇ ਦੋ ਟਾਈਮ ਚਵਾ ਕੇ ਦੇਵਾਂਗੇ ਆਪਾਂ, ਜਿਹੜਾ ਵੀਰ ਨੇ ਆਪਣਾ ਸੌਦਾ ਹੋਇਆ। ਬਾਕੀ ਬੱਚੇ ਬੁੱਚੇ ਦਿਖਾ ਦੀ ਬਾਈ, ਤਿੰਨੇ ਹੀ ਕੱਟੀਆਂ ਤਾਂ ਜਮਾਂ ਹੀ, ਮੈਂਹ ਵੀ ਜੈਡ ਬਲੈਕ ਆ ਬਾਈ ਤੇ ਕੱਟੀ ਵੀ ਜੈਡ ਬਲੈਕ ਆ ਇਹਦੀ ਤਾਂ।
ਇਹ ਵੀ ਮੋਹਰਾ ਜੀ ਪੈਂਦੀ ਹੈ ਗੋਪੀ?
ਹਾਂ, ਇਹ ਪਿਓਰ ਮੋਹਰਾ ਬਾਈ, ਸਿੰਗੀ ਸੁੰਗੀ।
ਇਹ ਵੀ ਪਿਓਰ ਮੋਹਰਾ ਬਾਈ, ਸਿੰਗੀ ਸੁੰਗੀ ਦੇਖੋ ਬਾਈ ਜੀ।
ਹਾਂ, ਬੱਚਾ ਵੀ ਪਿਓਰ ਮੋਹਰਾ ਚ।
ਬੱਚੇ ਚੈੱਕ ਕਰੋ, ਤਿੰਨਾਂ ਮਗਰ ਹੀ ਕੱਟਾਂ ਗੋਪੀ?
ਤਿੰਨਾਂ ਮਗਰ ਹੀ ਕੱਟੀਆਂ ਬਾਈ। ਇਹ ਤਾਂ ਬਾਈ ਇੱਕ ਹਿਸਾਬ ਦੀ ਮੈਂਹ ਨਾ ਮੈਂਹ ਤਿਆਰ ਹੋ ਜਾਂਦੀ ਹੈ ਮਗਰ ਬਾਈ।
ਬਾਈ ਤਿੰਨਾਂ ਮਗਰ ਠੀਕ ਹੈ ਗੋਪੀ ਬਾਈ।
ਹਾਂ।
ਇੱਕ ਵਾਰੀ ਗੋਪੀ ਬਾਈ ਇਹ ਮੱਝ ਦਾ ਰੇਟ ਦੱਸੋ।
ਇਹਦਾ ਮੁੱਲ ਕਿੰਨਾ ਮਰਜ਼ੀ ਕਰਾ ਲਾ ਬਾਈ, 1.30 ਦੀ ਦੇ ਦਾਂਗੇ।
1.30 ਦੀ ਆਪਾਂ ਦੇਣੀ ਹੈ?
ਹਾਂ, ਦੇਣੀ ਹੈ ਬਾਈ।
ਗੋਪੀ ਬਾਈ ਜੀ, ਆਪਣੀ ਵੀਡੀਓ ਦੇਖ ਕੇ ਕੋਈ ਵੀ ਬੰਦਾ ਆਉਂਦਾ, ਕੋਈ ਮਾਨਤਾਨ ਜੀ?
ਹਾਂਜੀ ਬਾਈ, ਮਾਨਤਾਨ ਜ਼ਰੂਰ ਕਰਾਂਗੇ ਬਾਈ, ਸਾਰੀਆਂ ਮੱਝਾਂ 'ਚ ਹੀ ਕਰਾਂਗੇ।
ਠੀਕ ਹੈ ਬਾਈ ਜੀ।
ਹਾਂ, ਕੋਈ ਆਪਣੇ ਫਿਕਸ ਮੁੱਲ ਨਹੀਂ, ਮਾਨਤਾਨ ਕਰਾਂਗੇ ਛੋੜ ਛੱਪੇ ਵਾਲੇ। ਬਾਕੀ ਜੇ ਕਿਸੇ ਨੇ ਕਿਰਾਇਆ ਛਡਾਉਣਾ ਕਿਰਾਇਆ ਛਡਾ ਲੇ, ਮਾਨਤਾਨ ਕਰਾਉਣਾ ਮਾਨਤਾਨ ਕਰਾ ਲੇ। ਕੋਈ ਬਾਹਲੇ ਵੱਡੇ ਓਹਲੇ ਨਹੀਂ, ਐ ਨਹੀਂ ਵੀ 5-5 6-6 ਹਜ਼ਾਰ ਦੇ ਹੋਣਗੇ।
ਠੀਕ ਹੈ ਜੀ।
1000 2000 ਦੇ ਓਹਲੇ ਆ ਵਿੱਚ ਮੱਝਾਂ ਦੇ।
ਠੀਕ ਹੈ ਜੀ, ਆਪਾਂ ਕੋਈ ਬਾਹਲਾ ਬੈਨੀਫਿਟ ਨਹੀਂ ਲੈਣਾ, ਆਪਾਂ ਤਾਂ ਚੀਜ਼ਾਂ ਵੇਚਣੀਆਂ ਨਾ।
ਚੀਜ਼ਾਂ ਵੇਚਣੀਆਂ ਬਾਈ। ਹਾਂ ਬਾਈ, ਕਿਉਂਕਿ ਆਪਣੇ ਕੋਲੇ ਇਹ ਵੈਗਾਂ ਹੋਰ ਦੀ ਵੀਡੀਓ ਪਾ ਦਾਂਗੇ, ਸਰਕਲ ਐਂ ਤੁਰਿਆ ਹੁੰਦਾ ਬਾਈ।
ਬਾਈ ਜੀ, ਕਿਸੇ ਠੀਕ ਹੈ ਜੀ।
ਹਾਂ।
ਬਾਈ ਜੀ, ਕਿਸੇ ਵੀ ਵੀਰ ਨੇ ਬਾਈ ਗੋਪੀ ਤੋਂ ਮੱਝਾਂ ਖਰੀਦਣੀਆਂ ਹੋਣ, ਬਾਈ ਦਾ ਨੰਬਰ ਸਕਰੀਨ ਤੇ ਵੀ ਚੱਲੂਗਾ। ਇੱਕ ਵਾਰੀ ਆਪਾਂ ਨੰਬਰ ਬਾਈ ਦਾ ਹੋਰ ਬੁਲਾਉਣੇ ਆ। ਗੋਪੀ ਬਾਈ ਨੰਬਰ ਬੋਲੋ ਜੀ।
98767 45854।
ਠੀਕ ਹੈ ਜੀ। ਇੱਕ ਵਾਰੀ ਲੋਕੇਸ਼ਨ ਦੁਬਾਰਾ ਕਨਫਰਮ ਕਰ ਦਿਓ ਜੀ।
ਪਿੰਡ ਥਰਾਜ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਬਾਈ। ਨੇੜੇ ਭਗਤਾ ਭਾਈ ਸ਼ਹਿਰ ਰਹਿ ਜਾਂਦਾ ਬਠਿੰਡੇ ਦਾ, ਇੱਧਰ ਨੇੜੇ ਬਾਘਾ ਪੁਰਾਣਾ ਰਹਿ ਜਾਂਦਾ।